ਗੱਲ ਕਰਾਂਗੇ C M ਮਾਨ ਦੀ, ਤਾਂ ਪੰਦਰਾਂ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ C M Bhagwant ਮਾਨ ਪੇਸ਼ੀ ਲਈ ਆ ਰਹੇ ਹਨ, ਤਾਂ ਉਹਨਾਂ ਦੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਦੱਸ ਦਈਏ ਕਿ ਹੁਣ ਪੰਦਰਾਂ ਜਨਵਰੀ ਨੂੰ C M Bhagwant ਮਾਨ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਪੇਸ਼ੀ ਲਈ ਸਵੇਰੇ ਦਸ ਵਜੇ ਪਹੁੰਚ ਰਹੇ ਸੀ, ਹੁਣ ਉਹਨਾਂ ਦਾ ਸਮਾਂ ਬਦਲ ਕੇ ਸ਼ਾਮ ਸਾਢੇ ਚਾਰ ਵਜੇ ਦਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅਗਰ ਪੰਦਰਾਂ ਜਨਵਰੀ ਦੀ ਗੱਲ ਕੀਤੀ ਜਾਵੇ ਤਾਂ ਇਸ ਦਿਨ ਹੀ ਅੰਮ੍ਰਿਤਸਰ ਵਿਖੇ ਰਾਸ਼ਟਰਪਤੀ ਦਾ ਦੌਰਾ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਉਹ ਆ ਰਹੇ ਨੇ। ਤਾਂ C M Bhagwant ਮਾਨ ਦੇ ਵੱਲੋਂ ਜਦੋਂ ਪਹਿਲਾਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤਾਂ ਕਿਹਾ ਗਿਆ ਸੀ ਕਿ ਉਹ ਨੰਗੇ ਪੈਰੀ ਸਾਰੇ ਰੁਝੇਵਿਆਂ ਨੂੰ ਛੱਡ ਕੇ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਪੇਸ਼ ਹੋਣਗੇ, ਲੇਕਿਨ ਉਸ ਤੋਂ ਬਾਅਦ ਦੀ ਹੁਣ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਸਮਾਂ ਜੋ ਹੈ ਪੇਸ਼ੀ ਦਾ ਉਹ ਬਦਲ ਦਿੱਤਾ ਗਿਆ ਹੈ। ਰੁਝੇਵਿਆਂ ਦਾ ਕਾਰਨ ਦੱਸ ਕੇ, ਰੁਝੇਵੇਂ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ, ਜਿਸ ਨੂੰ ਦੱਸ ਕੇ ਹੁਣ ਇਹੀ ਕਾਰਨ ਦੱਸ ਕੇ ਕਿਹਾ ਗਿਆ ਹੈ ਕਿ C M Bhagwant ਮਾਨ ਪੰਦਰਾਂ ਜਨਵਰੀ ਨੂੰ ਜੋ ਸਵੇਰੇ ਦਸ ਵਜੇ ਪੇਸ਼ੀ ਲਈ ਆਉਣਾ ਸੀ, ਹੁਣ ਉਹਨਾਂ ਦਾ ਸਮਾਂ ਸ਼ਾਮ ਸਾਢੇ ਚਾਰ ਵਜੇ ਹੋਵੇਗਾ, ਕਿਉਂਕਿ ਦੱਸ ਦੇ ਕਿ ਪੰਦਰਾਂ ਜਨਵਰੀ ਨੂੰ ਹੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚ ਰਹੇ ਨੇ, ਤਾਂ C M ਮਾਨ ਦਾ ਉੱਥੇ ਹੋਣਾ ਬਹੁਤ ਜ਼ਰੂਰੀ ਹੈ। ਪ੍ਰੋਟੋਕੋਲ ਹੁੰਦਾ ਹੈ ਕਿ ਜਿਸ ਸ਼ਹਿਰ ਦੇ ਵਿੱਚ ਰਾਸ਼ਟਰਪਤੀ ਦੌਰਾ ਕਰਦੇ ਨੇ ਤਾਂ C M ਦਾ, ਉੱਥੋਂ ਦੇ ਸਟੇਟ ਦੇ C M ਦਾ ਜੋ ਹੋਣਾ ਉਹ ਜ਼ਰੂਰੀ ਹੁੰਦਾ, ਤੇ ਸ਼ਾਇਦ ਇਹ ਸਭ ਜੋ ਪ੍ਰੋਟੋਕੋਲ ਨੇ ਇਹਨਾਂ ਨੂੰ ਦੇਖਦਿਆਂ ਹੋਇਆਂ ਹੀ ਹੁਣ ਪੇਸ਼ੀ ਦਾ ਜੋ ਸਮਾਂ ਹੈ ਉਹ ਬਦਲਿਆ ਗਿਆ ਹੈ। ਤਾਂ ਪੰਦਰਾਂ ਜਨਵਰੀ ਨੂੰ C M ਮਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਜੋ ਪੇਸ਼ੀ ਹੋਣੀ ਹੈ, ਜੋ ਤਲਬ ਉਹਨਾਂ ਨੂੰ ਕੀਤਾ ਗਿਆ ਹੈ, ਤਾਂ ਉਹਦੇ ਸਮੇਂ ਦੇ ਵਿੱਚ ਜੋ ਤਬਦੀਲੀ ਉਹ ਕੀਤੀ ਗਈ ਹੈ। ਸਵੇਰੇ ਦਸ ਵਜੇ ਦਾ ਸਮਾਂ ਰੱਖਿਆ ਗਿਆ ਸੀ, ਲੇਕਿਨ ਹੁਣ ਦੱਸ ਦਈਏ ਕਿ ਸ਼ਾਮ ਨੂੰ ਸਾਢੇ ਚਾਰ ਵਜੇ C M Bhagwant ਮਾਨ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਪੇਸ਼ ਹੋਣਗੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਜੋ ਜਾਣਕਾਰੀ ਹੈ ਉਹ ਦਿੱਤੀ ਗਈ ਹੈ, ਜੋ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਗਿਆ ਹੈ ਕਿ ਰੁਝੇਵਿਆਂ ਨੂੰ ਦੇਖਦਿਆਂ ਹੋਇਆਂ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ C M ਮਾਨ ਨੂੰ ਤਲਬ ਕੀਤਾ ਗਿਆ ਸੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ, ਪੋਸਟ ਕਰਕੇ ਜਾਣਕਾਰੀ ਦਿੱਤੀ ਗਈ ਸੀ ਕਿ ਉਹ ਸਾਰੇ ਰੁਝੇਵਿਆਂ ਨੂੰ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਰਜੀਹ ਦਿੰਦੇ ਹੋਏ ਸਭ ਤੋਂ ਪਹਿਲਾਂ ਉੱਥੇ ਪੇਸ਼ੀ ਲਈ ਪਹੁੰਚਣਗੇ। ਲੇਕਿਨ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਰੁਝੇਵੇਂ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ ਪੰਦਰਾਂ ਜਨਵਰੀ ਦੇ ਕਰਕੇ, ਇਸ ਲਈ ਹੁਣ ਪੰਦਰਾਂ ਜਨਵਰੀ ਨੂੰ ਅੰਮ੍ਰਿਤਸਰ ਦੇ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਗੱਲ ਕੀਤੀ ਜਾਵੇ ਤਾਂ C M Bhagwant ਮਾਨ ਸ਼ਾਮ ਨੂੰ ਸਾਢੇ ਚਾਰ ਵਜੇ ਪੇਸ਼ੀ ਲਈ ਆਉਣਗੇ। ਲਾਈਵ ਟੈਲੀਕਾਸਟ ਦੀ ਵੀ ਗੱਲ ਕੀਤੀ ਗਈ ਸੀ, C M Bhagwant ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਪੇਸ਼ੀ ਦਾ ਸੰਗਤਾਂ ਨੂੰ ਲਾਈਵ ਟੈਲੀਕਾਸਟ ਦਿਖਾਇਆ ਜਾਵੇ, ਲੇਕਿਨ ਇਸ ਬਾਰੇ ਬਾਅਦ ਦੇ ਵਿੱਚ ਕੋਈ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜੋ ਵੀ ਹੈ ਸਪਸ਼ਟੀਕਰਨ ਉਹ ਨਹੀਂ ਦਿੱਤਾ ਗਿਆ। ਹਾਲਾਂਕਿ ਆਪਣਾ ਸਪਸ਼ਟੀਕਰਨ ਰੱਖਣ ਸੀਐਮ ਭਗਵੰਤ ਮਾਨ ਜੋ ਨੇ, ਆਪਣਾ ਸਪਸ਼ਟੀਕਰਨ ਜੋ ਦੇਣ ਨੇ, ਉਹ ਪੰਦਰਾਂ ਜਨਵਰੀ ਨੂੰ ਪਹੁੰਚ ਰਹੇ ਨੇ। ਤਾਂ ਸਮੇਂ ਦੇ ਵਿੱਚ ਜੋ ਹੈ ਉਹ ਤਬਦੀਲੀ ਕਰ ਦਿੱਤੀ ਗਈ ਹੈ। ਦਸ ਵਜੇ ਸਵੇਰ ਦਾ ਸਮਾਂ ਸੀ, ਜੋ ਹੁਣ ਬਦਲ ਕੇ ਸ਼ਾਮ ਸਾਢੇ ਚਾਰ ਵਜੇ ਦਾ ਸਮਾਂ ਕਰ ਦਿੱਤਾ ਗਿਆ ਹੈ।